ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਕੱਲ ਸਾਡੇ ਪੰਜਾਬ ਦੇ ਵਿੱਚ ਫਿਰ ਤੋਂ ਇੱਕ ਵਾਰ ਆਮ ਆਦਮੀ ਪਾਰਟੀ ਦੇ ਇੱਕ ਆਮ ਸਾਡੇ ਕੌਂਸਲਰ ਦੀ ਜਿੱਤ ਹੋਈ ਹੈ ਔਰ ਸਾਡੇ ਪਾਰਟੀ ਦੇ ਸੁਪਰੀਮੋ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਹਰ ਰੋਜ਼ ਪੰਜਾਬ ਦੇ ਵਿੱਚ ਆਮ ਜਨਤਾ ਦੀ ਜਿੱਤ ਹੋ ਰਹੀ ਹੈ। ਉਹਨਾਂ ਦੀ ਅਗਵਾਈ ਦੇ ਵਿੱਚ ਕੱਲ ਸਾਡੇ ਮੋਗਾ ਦੇ ਵਿੱਚ ਪਹਿਲੀ ਵਾਰ ਇਤਿਹਾਸ ਦੇ ਵਿੱਚ ਸਾਡੇ ਕੌਂਸਲਰ ਬਲਜੀਤ ਸਿੰਘ ਚੰਨੀ ਜੀ, ਜਿਹੜੇ ਇੱਕ ਡੈਂਟਿੰਗ ਦਾ ਕੰਮ ਕਰਦੇ ਹੈ, 2021 ਦੇ ਵਿੱਚ ਸਾਡੇ ਪਾਰਟੀ ਦੇ ਸਿੰਬਲ ਤੋਂ, ਝਾੜੂ ਤੋਂ ਜਿਹੜੇ ਇਹਨਾਂ ਨੇ ਵਾਰਡ ਨੰਬਰ 8 ਤੋਂ ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨ ਜਿੱਤੇ, ਸਾਡੇ ਪਾਰਟੀ ਦੇ ਐਮਸੀ ਬਣੇ ਔਰ ਇੱਕ ਸਮਾਜ ਸੇਵੀ ਹੋਣ ਦੇ ਨਾਤੇ 20 ਸਾਲ ਤੋਂ ਲਾਵਾਰਿਸ ਡੈੱਡ ਬਾਡੀਜ਼ ਦਾ ਜਿਹੜਾ ਇਹ ਸੰਸਕਾਰ ਕਰਦੇ ਆ ਰਹੇ ਆ ਔਰ ਹੋਰ ਵੀ ਧਾਰਮਿਕ ਸੰਸਥਾਵਾਂ ਦੇ ਨਾਲ ਜੁੜੇ ਹੋਏ ਆ। ਸੋ ਦੇਖਣ ਨੂੰ ਇਹ ਮਿਲ ਰਿਹਾ ਕਿ ਪਹਿਲੀ ਵਾਰ ਹੋ ਰਿਹਾ ਪੰਜਾਬ ਦੇ ਵਿੱਚ ਕਿ ਆਮ ਘਰਾਂ ਦੇ ਬੱਚੇ, ਆਮ ਘਰਾਂ ਦੇ ਲੋਕ ਜਿਹੜੇ ਹੈਗੇ ਆ, ਉਹ ਰਾਜਨੀਤੀ ਦੇ ਵਿੱਚ ਉਹਨਾਂ ਨੂੰ ਪੂਰਾ ਸਨਮਾਨ ਬਖਸ਼ਿਆ ਜਾ ਰਿਹਾ। ਇਹ ਸਿਰਫ ਆਮ ਆਦਮੀ ਪਾਰਟੀ ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਹੀ ਹੋ ਸਕਦਾ ਹੈ, ਕਿਉਂਕਿ ਪਹਿਲਾਂ ਰਾਜਨੀਤਿਕ ਪਾਰਟੀਆਂ ਦੇ ਜਾਂ ਤਾਂ ਉਹਨਾਂ ਦੇ ਰਿਸ਼ਤੇਦਾਰ ਜਾਂ ਉਹਨਾਂ ਦੇ ਬੇਟੇ ਜਾਂ ਉਹਨਾਂ ਦੀਆਂ ਬੇਟੀਆਂ ਜਾਂ ਸਰਮਾਏਦਾਰ ਲੋਕਾਂ ਨੂੰ ਜਿਹੜਾ ਮੌਕਾ ਦਿੱਤਾ ਜਾਂਦਾ ਸੀ। ਪਰ ਕੱਲ ਸਾਡੀ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਪਹਿਲਾਂ ਅਸੀਂ 4th ਜੁਲਾਈ ਨੂੰ ਜਿਹੜੇ ਕਾਂਗਰਸ ਦੇ ਮੇਅਰ ਸੀਗੇ ਨੀਤਿਕਾ ਭੱਲਾ ਜੀ, ਉਹਨਾਂ ਨੂੰ 41 ਵੋਟਾਂ ਦੇ ਨਾਲ ਜਿਹੜਾ ਮੇਅਰ ਦੇ ਪਦ ਤੋਂ ਜਿਹੜਾ ਅਸੀਂ ਉਤਾਰਿਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ 50 ਦੇ ਵਿੱਚੋਂ 42 ਵੋਟਾਂ ਦੇ ਨਾਲ, ਸਰਬਸੰਮਤੀ ਦੇ ਨਾਲ ਜਿਹੜਾ ਕੱਲ ਸਾਡੇ ਪਾਰਟੀ ਦੇ ਕੌਂਸਲਰ ਬਲਜੀਤ ਸਿੰਘ ਚੰਨੀ ਜੀ ਨੂੰ ਮੇਅਰ ਦੇ ਲਈ ਚੁਣਿਆ ਗਿਆ। ਸੋ ਇਸ ਤੋਂ ਵੱਧ ਜਿਹੜੀ ਮੈਂ ਕਹੂੰਗੀ ਖੁਸ਼ੀ ਦੀ ਗੱਲ ਨਹੀਂ ਹੋ ਸਕਦੀ ਸਾਡੇ ਸਾਰਿਆਂ ਦੇ ਲਈ। ਸੋ ਮੇਰੇ ਵੱਲੋਂ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ 50 ਦੇ 50 ਕੌਂਸਲਰ ਸਹਿਬਾਨ ਜਿਹੜੇ ਮੋਗਾ ਤੋਂ ਹੈਗੇ ਆ, ਜਿਨ੍ਹਾਂ ਨੇ ਸਾਨੂੰ ਸਮਰਥਨ ਦਿੱਤਾ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਔਰ ਬਲਜੀਤ ਸਿੰਘ ਚੰਨੀ ਜੀ ਨੂੰ ਵਧਾਈਆਂ ਦਿੰਦੀ ਹਾਂ ਕਿ ਉਹਨਾਂ ਨੂੰ ਮੇਅਰ ਦੇ ਪਦ ਦੇ ਲਈ ਚੁਣਿਆ ਗਿਆ। ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜ ਸਾਡੇ ਸਾਰਿਆਂ ਦੇ ਨਾਲ ਮੀਟਿੰਗ ਕੀਤੀ ਔਰ ਸਾਨੂੰ ਭਰੋਸਾ ਦਿਵਾਇਆ ਕਿ ਮੋਗੇ ਦੇ ਵਿਕਾਸ ਕਾਰਜਾਂ ਦੇ ਵਿੱਚ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਊਗੀ ਔਰ ਜਿਹੜੇ ਸਾਡੇ ਕੋਲ ਆਪਣੇ ਕਾਰਪੋਰੇਸ਼ਨ ਦੇ ਫੰਡ ਹੈ, ਉਸ ਤੋਂ ਇਲਾਵਾ ਵੀ ਜਿੰਨੀ ਵੀ ਸਾਨੂੰ ਜ਼ਰੂਰਤ ਹੋਏਗੀ, ਮੋਗੇ ਨੂੰ ਇੱਕ ਪੰਜਾਬ ਦਾ ਨੰਬਰ 1 ਸ਼ਹਿਰ ਬਣਾਇਆ ਜਾਏਗਾ।
ਔਰ ਪਹਿਲਾਂ ਹੀ ਜਿਹੜੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਮੋਗਾ ਦੇ ਵਿਖੇ, ਮੋਗੇ ਹਲਕੇ ਦੇ ਵਿੱਚ ਸਿੰਘਾਂ ਵਾਲੇ ਮੈਡੀਕਲ ਕਾਲਜ ਨੂੰ ਮਨਜ਼ੂਰੀ ਦਿੱਤੀ ਸੀ, ਉਹਦਾ ਕਾਰਜ ਵੀ ਚੱਲ ਰਿਹਾ। ਔਰ ਇੱਕ ਗਿਫਟ ਜਿਹੜਾ ਉਹਨਾਂ ਨੇ ਸਾਨੂੰ ਕਾਰਪੋਰੇਸ਼ਨ ਦਾ ਮੇਅਰ ਬਣਾਉਣ ਤੇ ਦਿੱਤਾ ਕਿ UPSC training centre ਜਿਹੜਾ ਪੂਰੇ ਪੰਜਾਬ ਦੇ ਵਿੱਚ ਖੋਲ੍ਹੇ ਜਾ ਰਿਹਾ, ਉਹ ਸਭ ਤੋਂ ਪਹਿਲਾਂ ਮੋਗੇ ਦੇ ਵਿੱਚ ਬਣੇਗਾ। ਔਰ ਹੋਰ ਵੀ ਕਾਫੀ ਸਾਰੇ ਪ੍ਰੋਜੈਕਟਸ ਜਿਹੜੇ ਹੈਗੇ ਆ, ਉਹ ਮੋਗਾ ਦੇ ਵਿੱਚ ਲਿਆਂਦੇ ਜਾਣਗੇ। ਇਸੇ ਲੋਕੀ ਪੰਜਾਬ ਦੇ ਸਾਰੀ ਜਨਤਾ ਆਮ ਆਦਮੀ ਪਾਰਟੀ ਦੇ ਨਾਲ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਜੋ ਵਾਅਦੇ ਕਰਕੇ ਅਸੀਂ ਸਰਕਾਰ ਦੇ ਵਿੱਚ, ਸਰਕਾਰ ਦੀ ਹੋਂਦ ਦੇ ਵਿੱਚ ਆਏ ਸੀਗੇ, ਉਹ ਸਾਰੇ ਪੂਰੇ ਕੀਤੇ ਜਾ ਰਹੇ ਆ। 650 ਜਿਹੜੀਆਂ ਮੁਹੱਲਾ ਕਲੀਨਿਕਸ ਪੰਜਾਬ ਵਾਸੀਆਂ ਨੂੰ ਦੇ ਦਿੱਤੀਆਂ ਗਈਆਂ ਨੇ ਬਣਾ ਕੇ। ਐਜੂਕੇਸ਼ਨ ਦੇ ਵਿੱਚ ਕ੍ਰਾਂਤੀ ਆ ਰਹੀ ਹੈ, ਨਵੇਂ ਸਕੂਲਸ ਬਣਾਏ ਜਾ ਰਹੇ ਆ, ਸਕੂਲ ਆਫ ਐਮੀਨੈਂਸ ਬਣਾਏ ਜਾ ਰਹੇ ਆ, ਨਵੇਂ ਮੈਡੀਕਲ ਕਾਲਜ ਦੀਆਂ ਜਿਹੜੀਆਂ ਮਨਜ਼ੂਰੀਆਂ ਦਿੱਤੀਆਂ ਜਾ ਰਹੀਆਂ ਨੇ। ਔਰ ਇਸੇ ਤਰ੍ਹਾਂ ਸਰਕਾਰੀ ਨੌਕਰੀਆਂ ਜਿਹੜੀਆਂ ਨੌਜਵਾਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਨੌਜਵਾਨ ਪੱਕੇ ਹੋ ਰਹੇ ਆ। ਸੋ 90% ਘਰਾਂ ਦੇ ਬਿਜਲੀ ਦੇ ਬਿੱਲ ਜਿਹੜੇ ਹੈਗੇ ਆ, ਉਹ ਜ਼ੀਰੋ ਆ ਰਹੇ ਆ। ਸੋ ਮੇਰੇ ਵੱਲੋਂ ਸਾਰੇ ਸਾਡੇ ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਕੋਟਨ ਕੋਟਨ ਧੰਨਵਾਦ ਕਰਦੀ ਹਾਂ। Thank you ਜੀ।
Any questions?
ਦੀ ਜਿਹੜੀ ਬੈਠਕ ਹੋਈ ਹੈ, ਜਿਹੜੀ ਮੁਲਾਕਾਤ ਹੋਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨਾਲ, ਇਹਨਾਂ ਨਾਲ ਕੀ ਕੁਝ ਗੱਲਬਾਤ ਹੋਈ ਹੈ ਤੇ ਕਿਸ ਤਰੀਕੇ ਦਾ ਆਸ਼ਵਾਸਨ ਜੋ ਕੀ ਹੈ ਉਹ ਵੀ ਦਿੱਤੇ ਗਏ?
ਹਾਂਜੀ, ਅੱਜ ਸਾਡੇ ਸਾਰੇ ਕੌਂਸਲਰ ਸਾਹਿਬਾਨਾਂ ਦੇ ਨਾਲ ਔਰ ਸਾਡੇ ਨਵੇਂ ਚੁਣੇ ਗਏ ਮੇਅਰ ਸਾਹਿਬ ਦੇ ਨਾਲ ਔਰ ਸਾਡੇ ਮੋਗਾ ਜ਼ਿਲ੍ਹੇ ਤੋਂ ਹਲਕਾ ਧਰਮਕੋਟ ਤੋਂ ਵਿਧਾਇਕ ਸਰਦਾਰ ਦਵਿੰਦਰਜੀਤ ਸਿੰਘ ਲਾਡੀ ਟੋਂਸ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਹਰਮਨ ਬਰਾੜ ਜੀ ਔਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਹਰਜਿੰਦਰ ਸਿੰਘ ਰੋਡੇ ਜੀ ਔਰ ਸਾਰੇ ਕੌਂਸਲਰ ਸਾਹਿਬਾਨ ਇੱਥੇ ਮੌਜੂਦ ਸੀਗੇ ਮੀਟਿੰਗ ਦੇ ਵਿੱਚ। ਸਭ ਨੇ ਆਪਣੀਆਂ ਆਪਣੀਆਂ ਜਿਹੜੀਆਂ ਤਕਲੀਫਾਂ ਕੌਂਸਲਰ ਸਾਹਿਬਾਨਾਂ ਨੂੰ ਆ ਰਹੀਆਂ ਸੀਗੀਆਂ, ਉਹ ਚਾਹੇ ਉਹ ਲੋਕਲ ਲੈਵਲ ਤੇ ਹੋਣ ਜਾਂ ਉਹਨਾਂ ਦੀ ਕੋਈ ਡਿਵੈਲਪਮੈਂਟ ਦੇ ਕੰਮ ਜਿਹੜੇ ਉਹਨਾਂ ਦੀ ਵਾਰਡ ਦੇ ਵਿੱਚ ਹੋਣ ਵਾਲੇ ਹੋਣ ਜਾਂ ਮੋਗੇ ਦੇ ਲਈ, ਮੋਗੇ ਸ਼ਹਿਰ ਦੇ ਲਈ, ਮੋਗੇ ਜ਼ਿਲ੍ਹੇ ਲਈ ਜੋ ਮੰਗਾਂ ਸੀਗੀਆਂ ਸਾਡੇ ਕੌਂਸਲਰ ਸਾਹਿਬਾਨਾਂ ਦੀਆਂ, ਉਹਨਾਂ ਨੇ ਸਾਰੇ ਜਿਹੜੇ ਆਪਣੇ ਦੁੱਖ ਸੀਗੇ ਔਰ ਉਹਨਾਂ ਨੇ ਆਪਣੇ ਵਿਚਾਰ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਲ ਅੱਜ ਸ਼ੇਅਰ ਕੀਤੇ ਔਰ ਸਾਨੂੰ ਪੂਰਾ ਭਰੋਸਾ ਦਿਵਾਇਆ ਗਿਆ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਕਿ ਸਾਰੀਆਂ ਜਿਹੜੀਆਂ ਮੰਗਾਂ ਹੈਗੀਆਂ ਨੇ ਜਾਂ ਜੋ ਚੇਂਜਸ ਜਿਹੜੀਆਂ ਲੈ ਕੇ ਆਉਣੀਆਂ ਚਾਹੀਦੀਆਂ ਨੇ ਸਾਨੂੰ ਰੂਟੀਨ ਵਰਕ ਦੇ ਵਿੱਚ, ਉਹਨਾਂ ਤੇ ਜਲਦੀ ਹੀ ਜਿਹੜੀ ਹੈਗੀ ਆ ਉਹ ਕਾਰਵਾਈ ਕੀਤੀ ਜਾਊਗੀ ਔਰ ਸਭ ਦੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਜਾਣਗੀਆਂ।
ਮੈਮ, ਮੋਗੇ ਦੀ ਗੱਲ ਕਰੀਏ, 1.5 ਸਾਲ ਹੋ ਗਿਆ ਤੁਹਾਨੂੰ ਵੀ ਉਸ ਸ਼ਹਿਰ ਦੇ ਵਿੱਚ ਦੇਖਦੇ ਹੋਏ ਵਿਕਾਸਾਤਮਕ ਕਾਰਿਆਂ ਨੂੰ।
ਕੀ ਕੁਝ ਘਾਟ ਤੁਹਾਨੂੰ ਵੇਖਣ ਨੂੰ ਮਿਲੀ ਪਿਛਲੇ ਕਈ ਸਾਲਾਂ ਵਿੱਚ? ਜੇਕਰ ਗੱਲ ਕਰੀਏ, ਅਹਿਮ ਸ਼ਹਿਰ, ਲੇਕਿਨ ਉਸ ਹਿਸਾਬ ਦੇ ਨਾਲ ਇਸ ਦੀ ਤਰੱਕੀ ਕਹਿੰਦੇ ਨਹੀਂ ਹੋ ਪਾਈ।
ਬਿਲਕੁਲ ਜੀ, ਦੇਖੋ, ਇਹ ਮੋਗਾ ਸ਼ਹਿਰ ਦੀ ਤਰਾਸਦੀ ਰਹੀ ਹੈ ਕਿ ਜਦੋਂ ਵੀ ਮੋਗਾ ਦੇ ਵਿੱਚ, ਕਿਉਂਕਿ ਮੋਗਾ ਦੇ ਕਾਰਪੋਰੇਸ਼ਨ ਦੇ ਇਲੈਕਸ਼ਨ ਵਿਧਾਨ ਸਭਾ ਦੇ ਇਲੈਕਸ਼ਨ ਤੋਂ ਸਿਰਫ 1 ਸਾਲ ਪਹਿਲਾਂ ਆਉਂਦੇ ਆ। ਸੋ ਜਦੋਂ ਵੀ ਅਕਾਲੀ ਦਲ ਦੀ ਸਰਕਾਰ ਰਹੀ ਮੋਗੇ ਦੇ ਵਿੱਚ ਤੇ ਕਾਂਗਰਸ ਦਾ ਮੇਅਰ ਹੁੰਦਾ ਸੀ, ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਸੀ, ਅਕਾਲੀ ਦਲ ਦਾ ਮੇਅਰ ਹੁੰਦਾ ਸੀ। ਸੋ ਆਪਸੀ ਜਿਹੜੀ ਪੋਲੀਟੀਕਲ ਪਾਰਟੀਆਂ ਦੀ ਖਿੱਚਾਤਾਨੀ ਹੁੰਦੀ ਸੀਗੀ, ਉਹਦੇ ਕਰਕੇ ਕਿਤੇ ਨਾ ਕਿਤੇ ਸਾਡੇ ਮੋਗੇ ਨੂੰ ਜਿਹੜਾ ਹੈਗਾ ਉਸ ਦਾ ਇੱਕ ਸੰਤਾਪ ਭੋਗਣਾ ਪਿਆ। ਬਟ ਇਸੇ ਕਰਕੇ ਅਸੀਂ ਹੁਣ ਸਾਡੇ ਸਾਰੇ ਕੌਂਸਲਰ ਸਹਿਬਾਨਾਂ ਨੇ, ਮੈਂ ਕਹੂੰਗੀ ਸਾਡੇ ਆਮ ਆਦਮੀ ਪਾਰਟੀ ਦੇ ਸਿੰਬਲ ਤੋਂ ਸਿਰਫ 4 ਐਮਸੀ ਕੌਂਸਲਰ ਸਹਿਬਾਨ 2021 ਦੇ ਵਿੱਚ ਜਿੱਤੇ ਸੀਗੇ, ਬਟ ਅੱਜ ਸਾਡਾ ਪਰਿਵਾਰ, ਮੈਂ ਕਹੂੰਗੀ 50 ਦੇ 50 ਐਮਸੀ ਸਾਡੇ ਪਰਿਵਾਰ ਦਾ ਹਿੱਸਾ ਨੇ। ਜਿਹੜੇ 41 ਕੌਂਸਲਰ ਸਹਿਬਾਨਾਂ ਨੇ ਸਾਨੂੰ ਸਮਰਥਨ ਦਿੱਤਾ ਤੇ ਜਿਹੜੇ ਕੌਂਸਲਰ ਸਹਿਬਾਨ ਕਿਤੇ ਬਾਹਰ ਗਏ ਹੋਏ ਸੀਗੇ, ਸਾਰਿਆਂ ਨੇ ਇਸ ਕਰਕੇ ਜਿਹੜਾ ਇਹ ਸਮਰਥਨ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖ ਕੇ ਦਿੱਤਾ ਕਿ ਮੋਗੇ ਦੇ ਲਈ ਜਿਹੜਾ ਮੋਗੇ ਸ਼ਹਿਰ ਨੇ ਉਹ ਸੰਤਾਪ ਭੋਗਿਆ, ਉਹ ਉਸ ਤੋਂ ਬਾਹਰ ਨਿਕਲਿਆ ਜਾ ਸਕੇ। ਇਸ ਕਰਕੇ ਆਮ ਆਦਮੀ ਪਾਰਟੀ ਦੇ ਜਿਹੜੇ ਮੇਅਰ, ਉਹਨਾਂ ਨੇ ਸਾਰਿਆਂ ਨੇ ਜਿਹੜਾ ਸਰਬਸੰਮਤੀ ਦੇ ਨਾਲ ਚੁਣੇ ਆ ਕਿ ਉਹ ਸਾਰੀ ਖਿੱਚੋਤਾਨੀ ਤੋਂ ਬਾਹਰ ਨਿਕਲ ਕੇ ਕੰਮ ਜਿਹੜੇ ਰੁਕਦੇ ਸੀ, ਬਹੁਤ ਸਾਰੇ ਰੀਜ਼ਨਸ ਹੁੰਦੇ ਸੀਗੇ। ਸੋ ਇਸ ਕਰਕੇ ਡਿਵੈਲਪਮੈਂਟ ਦੇ ਲਈ ਜਿਹੜਾ ਹੈਗਾ ਇਹ ਕਦਮ ਚੁੱਕਿਆ ਗਿਆ ਔਰ ਮੈਂ ਪੂਰਾ ਭਰੋਸਾ ਦਿਵਾਨੀ ਹੈ ਸਾਡੇ ਮੋਗਾ ਨਿਵਾਸੀਆਂ ਨੂੰ ਤੇ ਸਾਡੇ ਪੂਰੇ 50 ਦੇ 50 ਕੌਂਸਲਰ ਸਾਹਿਬਾਨਾਂ ਨੂੰ ਕਿ ਬਿਨਾਂ ਕਿਸੇ ਪਾਰਸ਼ੈਲਿਟੀ ਤੋਂ ਸਭ ਦੇ ਕੰਮ ਜਿਹੜੇ ਹੈਗੇ ਆ ਉਹ ਕੀਤੇ ਜਾਣਗੇ ਤੇ ਮੋਗੇ ਸ਼ਹਿਰ ਨੂੰ ਅਸੀਂ ਇੱਕ ਨਵੀਂ ਜਿਹੜੀ ਹੈਗੀ ਹੈ ਦਿੱਖ ਦਵਾਂਗੇ ਔਰ ਜਿੰਨੇ ਵੀ ਸਾਰੇ ਕੰਮ ਹੈਗੇ ਆ ਉਹ ਕਰਵਾਉਣ ਦਾ ਜਿਹੜਾ ਜਲਦ ਤੋਂ ਜਲਦ ਅਸੀਂ ਕਾਫੀ ਪ੍ਰੋਜੈਕਟਸ ਸਾਡੇ ਚੱਲ ਰਹੇ ਆ। ਤੁਸੀਂ ਦੇਖੋ ਕਿ ਮੋਗਾ ਸ਼ਹਿਰ ਦੇ ਵਿੱਚ ਹਜੇ ਤੱਕ ਜਿਹੜੀ ਸਾਡੀ ਸਬਜ਼ੀ ਮੰਡੀ ਸੀਗੀ, ਉੱਥੇ ਸ਼ਹਿਰ ਦੀ ਜਿਹੜੀ ਮੇਨ ਸਬਜ਼ੀ ਮੰਡੀ ਸੀ, ਉੱਥੇ ਜਿੰਨੇ ਵੀ ਸਾਡੇ ਵਪਾਰੀ ਬੈਠੇ ਸੀਗੇ ਸਬਜ਼ੀਆਂ ਵਾਲੇ, ਉਹਨਾਂ ਦੇ ਮੀਟਰ ਤੱਕ ਨਹੀਂ ਸੀ ਲੱਗੇ ਹੋਏ। ਉਹ ਬੈਟਰਾ ਲੈ ਕੇ ਆਪਣਾ ਜਿਹੜੀ ਲਾਈਟ ਦਾ ਪ੍ਰਬੰਧ ਕਰਦੇ ਸੀ ਘਰੇ, ਫਿਰ ਸ਼ਾਮ ਨੂੰ ਚੱਕ ਕੇ ਲੈ ਕੇ ਜਾਂਦੇ ਸੀ, ਚਾਰਜ ਕਰਦੇ ਸੀ। ਸੋ ਕਿਸੇ ਵੀ ਸਰਕਾਰ ਨੇ ਹਜੇ ਤੱਕ ਉਹਨਾਂ ਨੂੰ ਕੋਈ ਕਨੈਕਸ਼ਨ ਨਹੀਂ ਸੀ ਦਿੱਤੇ। ਜਦੋਂ ਉਹਨਾਂ ਨੇ ਮੰਗ ਰੱਖੀ, ਮੈਂ ਮੁੱਖ ਮੰਤਰੀ ਸਾਹਿਬ ਨੂੰ ਆ ਕੇ ਜਿਹੜੀ ਉਹਨਾਂ ਦੀ ਮੰਗ ਦੇ ਬਾਰੇ ਦੱਸਿਆ ਔਰ ਉਹਨਾਂ ਦੇ ਸਭ ਦੇ ਜਿਹੜੇ ਬਿਜਲੀ ਦੇ ਕਨੈਕਸ਼ਨ ਲੱਗ ਚੁੱਕੇ ਆ। ਜਲਦੀ ਅਸੀਂ ਉਹਨਾਂ ਨੂੰ ਇੱਕ ਨਵੀਂ ਜਿਹੜੀ ਹੈਗੀ ਆ ਸਬਜ਼ੀ ਮੰਡੀ ਦੇ ਵਿੱਚ ਸਾਰੀਆਂ ਜਿਹੜੀਆਂ ਸ਼ੈੱਡ ਵਗੈਰਾ ਬਣਾ ਕੇ ਦੇ ਰਹੇ ਆ, ਸਬਜ਼ੀ ਮੰਡੀ ਨੂੰ ਇੱਕ ਨਵੀਂ ਦਿੱਖ ਦੇ ਰਹੇ ਆ। ਸੋ ਇਦਾਂ ਦੇ ਬਹੁਤ ਸਾਰੇ ਪ੍ਰੋਜੈਕਟਸ ਹੈਗੇ ਆ ਜਿਹੜੇ ਸਾਡੇ ਹੁਣ ਹੋਣ ਵਾਲੇ ਆ। ਸੋ ਮੇਨ ਜਿਹੜਾ ਰੀਜ਼ਨ ਹੈਗਾ ਸਾਰਿਆਂ ਦਾ ਇਹੀ ਹੈ ਕਿ ਸ਼ਹਿਰ ਨੂੰ ਅਸੀਂ ਇੱਕ ਵਧੀਆ ਸ਼ਹਿਰ ਬਣਾਈਏ।
ਮੈਮ, ਜਿਵੇਂ ਪਹਿਲਾਂ ਹੁੰਦਾ ਸੀ ਕਿ ਵੱਖ-ਵੱਖ ਪਾਰਟੀ, ਜਿਵੇਂ ਤੁਸੀਂ ਹੁਣ ਵੀ ਕਿਹਾ ਕਿ ਕਾਂਗਰਸ ਦਾ ਜਦੋਂ ਹੁੰਦੀ ਸੀ ਤਾਂ ਅਕਾਲੀ ਦਲ, ਤੇ ਮੈਮ ਇਹ ਸਭ ਚੀਜ਼ਾਂ ਹੁਣ ਖਤਮ ਹੋ ਚੁੱਕੀਆਂ। ਹੁਣ ਪ੍ਰੋਪਰ ਚਾਹੇ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਯਾਨੀ ਹੁਣ ਸਾਰੇ ਜਿਹੜੇ ਉੱਥੇ ਮਿਲ ਕੇ ਕਿਸੇ ਪਾਰਟੀ ਦੇ ਨਾ ਹੋ ਕੇ ਬਲਕਿ ਵਿਕਾਸ ਦੇ ਲਈ ਇਕੱਠੇ ਹੋ ਕੇ ਕੰਮ ਕਰਨਗੇ ਮੋਗਾ ਦੇ ਵਿੱਚ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਸਾਰੇ ਹੀ ਕੌਂਸਲਰ ਸਾਹਿਬਾਨਾਂ ਨੇ, ਸਾਰਿਆਂ ਨੇ ਇੱਕ ਭਰੋਸਾ ਜਤਾਇਆ ਸਾਡੇ ਆਮ ਆਦਮੀ ਪਾਰਟੀ ਤੇ, ਤੇ ਅਸੀਂ ਉਹਨਾਂ ਦੇ ਸਾਰਿਆਂ ਦੇ ਭਰੋਸੇ ਤੇ ਖਰਾ ਉਤਰਾਂਗੇ।
ਮੈਮ, ਇਹਦਾ ਅੱਗੇ ਆਉਣ ਵਾਲੇ ਜਿਹੜੇ ਇਲੈਕਸ਼ਨ ਹੈਗੇ ਆ ਨਗਰ ਪੰਚਾਇਤਾਂ ਤੇ, ਉਹਦੇ ਤੇ ਕਿੰਨਾ ਕੁ ਅਸਰ ਤੁਸੀਂ ਮੰਨਦੇ ਹੋ ਕਿ ਪਰੇਗਾ?
ਸਾਡੇ ਜੀ ਮੋਗੇ ਦੇ ਵਿੱਚ ਹੁਣ 2026 ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਇਲੈਕਸ਼ਨ ਹੋਣੇ ਆ, ਹੋਰ ਸਾਰੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਾਡੇ ਹੋਣ ਵਾਲੇ ਇਲੈਕਸ਼ਨ, ਸਾਰੇ ਲੋਕਾਂ ਦੇ ਵਿੱਚ ਇੱਕ ਬਹੁਤ ਪੋਜ਼ਿਟਿਵ ਵੇਵ ਗਈ ਹੈ, ਕਿਉਂਕਿ ਜਿਹੜਾ ਜਲੰਧਰ ਇਲੈਕਸ਼ਨ ਆਮ ਆਦਮੀ ਪਾਰਟੀ ਨੇ ਜਿਹੜੀ ਇੰਨੀ ਭਾਰੀ ਬਹੁਮਤ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ, ਉਸ ਦਾ ਇੱਕ ਮੈਸੇਜ ਮਿਲਿਆ ਕਿ ਲੋਕੀ ਆਮ ਆਦਮੀ ਪਾਰਟੀ ਤੋਂ ਖੁਸ਼ ਨੇ, ਸਾਰਿਆਂ ਦਾ ਭਰੋਸਾ ਹੈ ਆਮ ਆਦਮੀ ਪਾਰਟੀ ਤੇ।
ਨਹੀਂ, ਹੋਰ ਹੋਰ ਥਾਵਾਂ ਤੇ ਵੀ ਜਿੱਥੇ।
ਕਿਉਂਕਿ ਪਹਿਲਾਂ ਅਸੀਂ ਜਦੋਂ ਜਲੰਧਰ ਜਾਂਦੇ ਸੀ, ਅਗਰ ਮੈਂ ਮੋਗੇ ਦੀ ਗੱਲ ਕਰਾਂ ਤੇ ਹਰ ਵਰਗ ਖੁਸ਼ ਹੈ, ਕਿਉਂਕਿ ਪਹਿਲਾਂ ਕਿਸੇ ਵੀ, ਅਗਰ ਅਸੀਂ ਬਿਜਲੀ ਦੀ ਗੱਲ ਕਰੀਏ ਜਾਂ ਅਸੀਂ ਜਿਹੜੇ ਨਵੇਂ ਸਕੂਲ ਬਣਾ ਰਹੇ ਹਾਂ ਜਾਂ ਫਿਰ ਬੱਚਿਆਂ ਨੂੰ ਜਿਹੜੀਆਂ ਸਰਕਾਰੀ ਨੌਕਰੀਆਂ ਮਿਲ ਰਹੀਆਂ ਨੇ, ਆਮ ਲੋਕੀ ਬਹੁਤ ਖੁਸ਼ ਹੈ ਕਿ ਪਹਿਲੀ ਵਾਰ ਕੋਈ ਸਰਕਾਰ ਆਈ ਹੈ ਜਿਨ੍ਹਾਂ ਨੇ ਪਹਿਲੇ 1 ਸਾਲ ਦੇ ਵਿੱਚ ਇੰਨੇ ਕੰਮ ਕਰਕੇ ਦਿਖਾਤੇ ਤੇ ਜਿਹੜੇ ਵਰਕਿੰਗ ਮੋਡ ਦੇ ਵਿੱਚ ਚੱਲ ਰਹੇ ਨੇ।
ਕੀ ਕੁਝ ਫਰਦਰ ਪਲਾਨਸ ਕੀ ਹੈ ਮੈਮ?
ਜਲੰਧਰ ਦੀ ਤੁਸੀਂ ਗੱਲ ਕੀਤੀ।
ਕੀ ਕੁਝ ਬਲੂਪ੍ਰਿੰਟ ਹੈ ਕਿ ਅੱਗੇ ਕਿਸ ਤਰੀਕੇ ਨਾਲ ਕੰਮ ਕੀਤਾ ਜਾਊਗਾ?
ਸਾਡੇ ਮੋਗਾ ਸਿਟੀ ਦੇ ਵਿੱਚ ਜੀ ਅਸੀਂ ਦੋ ਤਿੰਨ ਪ੍ਰੋਜੈਕਟਸ ਜਿਹੜੇ ਸਾਡੇ ਚੱਲ ਰਹੇ ਆ। ਇੱਕ ਤਾਂ ਅਸੀਂ ਉੱਥੇ ਸਟੇਡੀਅਮ ਜਿਹੜਾ ਹੈਗਾ ਜਲਦੀ ਸਟਾਰਟ ਕਰਨ ਲੱਗੇ ਆ ਗੀਤਾ ਭਵਨ ਦੇ ਵਿੱਚ, ਔਰ ਸਾਡੇ ਸਬਜ਼ੀ ਮੰਡੀ ਦਾ ਇੱਕ ਹੈਗਾ ਪ੍ਰੋਜੈਕਟ ਜਿਹੜਾ ਵਿਦਇਨ ਫਿਊ ਮੰਥਸ ਅਸੀਂ ਕੰਪਲੀਟ ਕਰ ਦਾਂਗੇ। ਔਰ ਹੋਰ ਸਾਡੇ ਬਿਊਟੀਫਿਕੇਸ਼ਨ ਦੇ ਕਾਫੀ ਜਿਹੜੇ ਹੈਗੇ ਆ, ਔਰ ਪਲਾਂਟੇਸ਼ਨ ਦਾ ਜਾਂ ਫਿਰ ਪਾਰਕਾਂ ਦਾ, ਅਸੀਂ ਨਵੇਂ ਜਿਹੜੇ ਮਾਲੀ ਹੁਣੀ ਰੱਖੇ ਆ ਤਾਂ ਕਿ ਸਫਾਈ ਹੋ ਸਕੇ ਪਾਰਕਾਂ ਦੀ। ਸੋ ਇਦਾਂ ਦੇ ਬਹੁਤ ਸਾਰੇ ਕੰਮ ਹੈਗੇ ਆ ਜਿਹੜੇ ਅਸੀਂ ਕਰ ਰਹੇ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਤੁਹਾਨੂੰ ਸਭ ਨੂੰ ਦਿਖਾਈ ਦੇਣਗੇ ਉੱਥੇ ਕੀਤੇ ਹੋਏ।
ਮੇਅਰ ਸਾਹਿਬ,
ਹਾਂਜੀ।
ਮੇਅਰ ਸਾਹਿਬ, ਕੀ ਗੁਰਮੰਤਰ ਦੇ ਕੇ ਗਏ ਆ CM ਸਾਹਿਬ?
ਪਹਿਲਾਂ ਤਾਂ ਮੈਂ ਜੀ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਸਾਹਿਬ ਜੀ ਤੇ ਸਰਦਾਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਤੇ ਮਾਨਯੋਗ ਸਰਦਾਰ ਭਗਵੰਤ ਮਾਨ ਸਾਹਿਬ CM ਸਾਹਿਬ, ਮੇਰੀ ਭੈਣ ਮੈਡਮ ਅਮਨਦੀਪ ਕੌਰ ਅਰੋੜਾ ਜੀ, ਮੇਰੇ ਵੱਡੇ ਵੀਰ MLA ਸਾਹਿਬ ਦਵਿੰਦਰਜੀਤ ਸਿੰਘ ਲਾਡੀ ਢੋਸ, ਹਰਮਨ ਬਰਾੜ ਜੀ ਜ਼ਿਲ੍ਹਾ ਯੋਜਨਾ ਬੋਰਡ ਦੇ ਕਮੇਟੀ ਦੇ ਪ੍ਰਧਾਨ, ਤੇ ਜਿਨ੍ਹਾਂ ਕਿ ਇਹਨਾਂ ਨੇ ਮੈਨੂੰ ਮਾਣ ਬਖਸ਼ਿਆ ਵਾ, ਇੱਕ ਆਮ ਘਰ ਦਾ ਨਾਗਰਿਕ ਜਾਂ ਆਮ ਘਰ ਦਾ ਇਨਸਾਨ, ਤੇ ਜਿਹੜੀ ਐਡੀ ਜ਼ਿੰਮੇਵਾਰੀ ਸੌਂਪੀ ਆ, ਮੈਂ ਤਹਿ ਦਿਲੋਂ ਧੰਨਵਾਦ ਕਰੂੰਗਾ ਸਰਦਾਰ ਭਗਵੰਤ ਮਾਨ ਸਾਹਿਬ ਜੀ ਦਾ, ਤੇ ਮੈਂ ਇਮਾਨਦਾਰੀ ਨਾਲ ਇਹ ਜਿਹੜੀ ਸੇਵਾ ਨੂੰ ਸਮਰਪਿਤ ਰਵਾਂਗਾ।
ਉੱਚੀ।
ਅੱਜ ਕੀ ਗੁਰਮੰਤਰ ਦਿੱਤਾ ਉਹਨਾਂ ਨੇ, ਕੀ ਕੁਝ ਗੱਲਬਾਤ ਹੋਈ ਉਹਨਾਂ ਦੇ ਨਾਲ?
CM ਮਾਨ ਨਾਲ ਮੁਲਾਕਾਤ ਹੋਈ ਹੈ? ਹਾਂ।
CM ਸਾਹਿਬ ਨਾਲ ਗੱਲਬਾਤ ਸਾਰੇ ਜਿੰਨੇ ਸਾਡੇ ਕੌਂਸਲਰ ਸਾਹਿਬ ਆ ਜਾਂ ਚੇਅਰਮੈਨ ਸਾਹਿਬ ਆ, ਕਿਉਂਕਿ ਨਗਰ ਨਿਗਮ ਦੇ ਜੋ ਵੀ ਸਾਡੀਆਂ ਪ੍ਰੋਬਲਮਸ ਸੀਗੀਆਂ ਉਹਨਾਂ ਨਾਲ ਸਾਂਝੀਆਂ ਕੀਤੀਆਂ ਤੇ ਉਹਨਾਂ ਨੇ ਵਿਸ਼ਵਾਸ ਵੀ ਸਾਨੂੰ ਦਿਵਾਇਆ ਕਿ ਜਿਹੜੇ ਕਿ ਨਗਰ ਨਿਗਮ ਮੋਗਾ ਦੇ ਕਾਰਜ ਆ ਤੇ ਵਧੀਆ ਤਰੀਕੇ ਨਾਲ ਹੋਰ ਵੀ ਕੀਤੇ ਜਾਣਗੇ, ਜਿੱਥੇ ਕਿ ਪਿਛਲੀਆਂ ਪਾਰਟੀਆਂ ਜਾਂ ਵੈਸੀ ਪਾਰਟੀਆਂ ਸੀਗੀਆਂ, ਕਿਉਂਕਿ ਸਾਡੇ ਜਿਹੜੇ ਨਗਰ ਨਿਗਮ ਦੇ ਕਾਰਜ ਨਹੀਂ ਹੋ ਪਾਏ ਸੀਗੇ, ਤੇ ਮੈਡਮ ਅਮਨਦੀਪ ਕੌਰ ਅਰੋੜਾ ਜੀ ਤੇ ਜਿਹੜੇ ਕਿ ਸਾਡੇ 2 ਸਾਲ ਤੇ 2 ਮਹੀਨੇ ਹੋਏ ਆ, ਇਹਨਾਂ ਨੇ ਕਿਸੇ ਵੀ ਪਾਰਟੀ ਨਾਲ ਪੱਖਪਾਤ ਨਹੀਂ ਕੀਤਾ ਤੇ ਵੱਖ-ਵੱਖ ਵਾਰਡਾਂ ਦੇ ਵਿੱਚ ਜਿਹੜੇ ਵੀ ਕਾਰਜ ਸੀਗੇ ਉਹ ਆਰੰਭੇ ਗਏ ਆ ਤੇ ਤਕਰੀਬਨ ਕੀਤੇ ਗਏ, ਤੇ ਜਿਹੜੇ ਹੋਰ ਵੀ ਕਾਰਜ ਆ ਸਾਰੇ ਉਹ ਜਲਦ ਤੋਂ ਜਲਦ ਕੀਤੇ ਜਾਣਗੇ।
ਪ੍ਰਾਇਓਰਿਟੀ ਤੇ ਕਿਹੜਾ ਕੰਮ ਕਰਵਾਇਆ ਜਾਏਗਾ ਮੋਗਾ ਸ਼ਹਿਰ?
ਜਿਹੜੇ ਕਿ ਜਿੱਥੇ ਵੱਖ-ਵੱਖ ਵਾਰਡਾਂ ਵਿੱਚ ਜਿਵੇਂ ਸੜਕਾਂ ਦਾ ਕੰਮ ਸੀਗਾ ਜੀ, ਤੇ ਜਾਂ ਹੋਰ ਜਿਵੇਂ ਸੀਵਰੇਜ ਦੇ ਕਾਰਜ, ਉਹ ਹੁਣ ਸੰਪੂਰਨ ਕੀਤੇ ਜਾਣਗੇ, ਕਿਉਂਕਿ ਜਿਹੜੇ ਅੱਗੇ ਟੈਂਡਰ ਲੱਗੇ ਆ ਤੇ ਮੇਰੇ ਖਿਆਲ 1-2 ਮਹੀਨਿਆਂ ਦੇ ਵਿੱਚ ਵੀ ਉਹ ਜਲਦ ਕੰਮ ਸ਼ੁਰੂ ਹੋ ਜਾਣਗੇ ਜੀ।
ਲਾਡੀ ਜੀ।
ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਸਾਰੀ ਪ੍ਰੈਸ ਦਾ ਕਿ ਤੁਸੀਂ ਆਪਦੇ ਬਿਜੀ ਸ਼ਡਿਊਲ ਦੇ ਵਿੱਚੋਂ ਟਾਈਮ ਕੱਢ ਕੇ ਇੱਥੇ ਪਹੁੰਚੇ ਹੋ। ਅੱਜ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੀ ਕਿ ਰਹਿਨੁਮਾਈ ਦੇ ਵਿੱਚ ਜਿਹੜਾ ਕੱਲ ਉੱਥੇ ਇਲੈਕਸ਼ਨ ਹੋਇਆ ਤੇ ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਪੰਜਾਬ ਦਾ ਪਹਿਲਾ ਮੇਅਰ ਬਣਿਆ। ਕਿਉਂਕਿ ਆਮ ਆਦਮੀ ਪਾਰਟੀ ਦਾ ਮੈਂ ਤਾਂ ਕਹੂੰਗਾ ਕਿ ਜਿਹੜੇ ਇਹ ਬਲਜੀਤ ਸਿੰਘ ਜੀ ਚਾਨੀ ਨੇ, ਇਹ ਇਲੈਕਸ਼ਨ ਵੀ ਆਮ ਆਦਮੀ ਪਾਰਟੀ ਤੋਂ ਲੜੇ ਸੀ ਪਾਰਟੀ ਤੋਂ, ਤੇ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜ ਕੇ ਤੇ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਮੇਅਰ ਬਣੇ ਨੇ। ਸੋ ਮੈਂ ਧੰਨਵਾਦ ਕਰਦਾ ਸਾਰੇ ਕੌਂਸਲਰ ਸਾਹਿਬਾਨਾਂ ਦਾ, ਧੰਨਵਾਦ ਕਰਦਾ ਸਾਰੇ ਮੋਗਾ ਵਾਸੀਆਂ ਦਾ ਕਿ ਉਹਨਾਂ ਨੇ ਇੱਕ ਆਪਦੀ ਚੰਗੀ ਸੋਚ ਦਾ ਉਹਦਾ ਇੱਕ ਸਬੂਤ ਦਿੱਤਾ। 50 ਕੌਂਸਲਰਾਂ ਦੇ ਵਿੱਚੋਂ 41 ਕੌਂਸਲਰਾਂ ਦੇ ਨਾਲ ਜਿਹੜੇ ਪਹਿਲੇ ਮੇਅਰ ਸੀ ਕਾਂਗਰਸ ਦੇ, ਉਹਨਾਂ ਨੂੰ ਫਾਰਗ ਕੀਤਾ ਗਿਆ ਆਪਦੇ ਅਹੁਦੇ ਤੋਂ। ਤੇ ਜਦੋਂ ਕੱਲ ਸਰਬਸੰਮਤੀ ਦੇ ਨਾਲ 42 ਕੌਂਸਲਰਾਂ ਵੱਲੋਂ ਇਹਨਾਂ ਨੂੰ ਜਿਹੜਾ ਮੇਅਰ ਚੁਣਿਆ ਗਿਆ। ਸੋ ਮੈਂ ਸਾਰੇ ਮੋਗਾ ਨਿਵਾਸੀਆਂ ਦਾ, ਸਾਰੇ ਜਿਹੜੇ ਕੌਂਸਲਰਾਂ ਦਾ ਮੈਂ ਧੰਨਵਾਦੀ ਹਾਂ ਤੇ ਧੰਨਵਾਦੀ ਹਾਂ ਅੱਜ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਆਪਦੇ ਬਿਜੀ ਸ਼ਡਿਊਲ ਦੇ ਵਿੱਚੋਂ ਅੱਜ ਆ ਕੇ ਸਾਰੇ ਸਾਡੇ ਚੇਅਰਮੈਨ ਸਾਹਿਬ ਨਾਲ, ਸਾਡੇ MLA ਸਾਹਿਬ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਇਲੈਕਸ਼ਨ ਹੋਇਆ, MLA Moga madam Amandeep Arora ji ਤੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਹਰਮਨ ਬਰਾੜ ਜੀ ਚੇਅਰਮੈਨ ਸਾਹਿਬ, ਉਹਨਾਂ ਦੀ ਮੈਂ ਕਹਿੰਦਾ ਵੀ ਉਹਨਾਂ ਦੀ ਇੱਕ ਵਾਰੀ ਫੇਰ ਮੋਗੇ ਦੇ ਵਿੱਚ ਉਹਨਾਂ ਦੀ ਲੋਕਪ੍ਰਿਯਤਾ ਤੇ ਮੋਹਰ ਲੱਗੀ ਹੈ। ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜਾ ਮੋਗਾ ਕਾਰਪੋਰੇਸ਼ਨ ਹੈ, ਬੜਾ ਵਿਵਾਦਾਂ ਦੇ ਵਿੱਚ ਰਿਹਾ। ਬੜਾ ਪਿਛਲੇ ਸਮੇਂ ਦੇ ਵਿੱਚ ਮੋਗੇ ਦੇ ਵਿੱਚ ਬੜੇ ਬੜੇ ਧਨਾਢ ਲੋਕ ਆਏ, ਜਿਵੇਂ MLA ਸਾਹਿਬ ਨੇ ਦੱਸਿਆ, ਜੇ ਕੋਈ MLA ਸੀ ਤਾਂ ਉਹਦਾ ਮੁੰਡਾ ਅਗਾਂਹ ਕਾਰਪੋਰੇਸ਼ਨ ਦੇ ਵਿੱਚ ਮੇਅਰ ਹੁੰਦਾ ਸੀ। ਉਸ ਤੋਂ ਬਾਅਦ ਜਦੋਂ ਬੀਜੇਪੀ, ਕਾਂਗਰਸ ਦੀ ਸਰਕਾਰ ਆਈ, ਉਹਨਾਂ ਨੇ ਵੀ ਆਪਦੇ ਜਿਹੜੇ ਜਿਨ੍ਹਾਂ ਦੇ ਵੱਡੇ ਅਟੈਚੀ ਸੀਗੇ, ਵੱਡੇ ਬੈਗ ਸੀਗੇ ਨੋਟਾਂ ਦੇ, ਉਹਨਾਂ ਨੂੰ ਉਹਨਾਂ ਨੇ ਉੱਥੇ ਜਿਹੜਾ ਹੈਗਾ ਮੇਅਰ ਬਣਾਇਆ। ਤੇ ਪਹਿਲੀ ਵਾਰ ਆਮ ਆਦਮੀ ਪਾਰਟੀ ਨੇ ਇੱਕ ਆਮ ਘਰ ਦਾ ਜਿਹੜਾ ਮੁੰਡਾ, ਇੱਕ ਆਮ ਘਰ ਦਾ ਜਿਹੜਾ ਇਨਸਾਨ ਆ, ਇੱਕ ਜਿਹੜਾ ਡੈਂਟਿੰਗ ਦੀ ਵਰਕਸ਼ਾਪ ਕਰਦਾ, ਉਹਨਾਂ ਨੂੰ ਜਿਹੜਾ ਹੈਗਾ ਮੇਅਰ ਬਣਾਇਆ। ਸੋ ਮੈਂ ਧੰਨਵਾਦੀ ਹਾਂ CM ਸਾਹਿਬ ਆ ਕੇ ਅੱਜ ਕੱਲੇ ਕੱਲੇ ਕੌਂਸਲਰ ਦੇ ਨਾਲ ਉਹਨਾਂ ਦੇ ਜਿਹੜੇ ਜੋ ਵੀ ਉਹਨਾਂ ਦੇ ਕਿਸੇ ਦੇ ਸਮੱਸਿਆਵਾਂ ਸੀ, ਉਹਨਾਂ ਦੇ ਨਾਲ ਸਾਂਝੀਆਂ ਕੀਤੀਆਂ, ਉਹਨਾਂ ਦੇ ਨਾਲ ਚਾਹ ਦਾ ਕੱਪ ਪੀਤਾ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੋਗੇ ਦਾ ਤੁਸੀਂ ਮੁਹਾਂਦਰਾ ਜਿਹੜਾ ਹੈਗਾ ਬਦਲਿਆ ਵੇਖੋਗੇ। ਆਉਣ ਵਾਲੇ ਸਮੇਂ ਦੇ ਵਿੱਚ ਮੋਗੇ ਦੇ ਵਿੱਚ ਤੁਸੀਂ ਇੱਕ ਨਵੀਂ ਜਿਹੜੀ ਕਿ ਸਾਡੀ ਟੀਮ ਬਣੀ ਹੈ, ਸਾਡੀ ਆਮ ਆਦਮੀ ਪਾਰਟੀ ਟੀਮ, ਉਹ ਅੱਗੇ ਲੱਗ ਕੇ ਜੋ ਜੋ ਮੋਗੇ ਦੇ ਰਹਿੰਦੇ ਕੰਮ ਨੇ, ਉਹ ਅੱਗੇ ਹੋ ਕੇ ਜਿਹੜੇ ਹੈਗੇ ਆ ਉਹ ਪੂਰਨ ਹੋਣਗੇ, ਕਿਉਂਕਿ ਅਜੇ ਸਮਾਂ ਸਾਡੇ ਕੋਲ ਬਹੁਤ ਹੈ। ਤਕਰੀਬਨ 2.5 ਤੋਂ 3 ਸਾਲ ਦੀ ਜਿਹੜੀ ਅੱਗੇ ਅਜੇ ਸਮਾਂ ਉੱਥੇ ਹੈਗਾ ਤੇ ਇਸ ਸਮੇਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਵੱਡੇ ਵੱਡੇ ਪ੍ਰੋਜੈਕਟ ਲੈ ਕੇ ਆ ਰਹੇ ਨੇ ਮੋਗੇ ਦੇ ਵਿੱਚ। ਉਹਨਾਂ ਪ੍ਰੋਜੈਕਟਾਂ ਨੂੰ ਅਸੀਂ ਸਿਰੇ ਚੜਾਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.